It's your Bolly Holly Baba.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਕਰਨ ਸਿੰਘ ਸੰਧੂ। ਸੋ ਅੱਜ ਇੱਕ ਹੋਰ ਗਾਣਾ ਲੈ ਕੇ ਆਇਆ ਵਾਂ, TikTok ban ਹੋ ਗਿਆ ਵਾ, ਸੋ ਉਹਦੇ ਤੇ ਕੁਝ ਲਿਖਿਆ ਵਾ। ਤੇ ਮੈਂ ਵੀ TikTok ਤੇ ਵੀਡੀਓਜ਼ ਅਪਲੋਡ ਕਰਦਾ ਸੀ ਸੌਂਗਸ ਦੀਆਂ, ਐਕਟਿੰਗ ਦੀਆਂ, ਤੇ ਮੈਨੂੰ ਵੀ ਦੁੱਖ ਲੱਗਾ ਵਾ ਕਿਉਂ ਬੰਦ ਹੋ ਗਿਆ। ਸੋ ਚਲੋ ਜੀ, ਸੁਣੋ ਤੇ ਦੱਸੋ ਕਿੱਦਾਂ ਦਾ ਲੱਗਾ। ਸੱਚ ਲਿਖਿਆ ਵਾ ਜੀ। ਹਾਂ ਹਾਂ, ਮੇਰੇ ਦਿਲ ਉੱਤੇ ਲੱਗਾ ਇੱਕ ਦੁੱਖ ਓਏ, ਮੈਨੂੰ ਲੱਗੇ ਨਾ ਪਿਆਸ ਨਾ ਹੀ ਭੁੱਖ ਓਏ। ਹੋ ਮੇਰੇ ਦਿਲ ਉੱਤੇ ਲੱਗਾ ਇੱਕ ਦੁੱਖ ਓਏ, ਮੈਨੂੰ ਲੱਗੇ ਨਾ ਪਿਆਸ ਨਾ ਹੀ ਭੁੱਖ ਓਏ। ਰੱਬਾ ਦੱਸ ਅਸੀਂ ਕਿਹਦਾ ਮਾੜਾ ਕੀਤਾ ਸੀ, ਜੋ TikTok ਨਾਲ ਗਿਆ ਨਾਤਾ ਟੁੱਟ ਓਏ। ਉਹ ਬੰਦਾ ਮੱਚਦਾ ਸੀ ਜਿਹੜਾ TikTok ਤੋਂ, ਉਹ ਬੰਦਾ ਮੱਚਦਾ ਸੀ ਜਿਹੜਾ TikTok ਤੋਂ, ਉਹ ਵੀ ਤੇਰਾ ਰੱਬਾ ਫੈਨ ਹੋ ਗਿਆ ਏ। ਹਾਂ, ਮੈਨੂੰ ਰਾਤਾਂ ਨੂੰ ਨੀਂਦ ਨਾ ਆਵੇ, ਹਾਏ TikTok ban ਹੋ ਗਿਆ। ਵਿਹਲੇ ਬੈਠੇ ਨੂੰ ਚੈਨ ਨਾ ਆਵੇ, ਕਿਉਂ TikTok ban ਹੋ ਗਿਆ। ਮੈਨੂੰ ਰਾਤਾਂ ਨੂੰ ਨੀਂਦ ਨਾ ਆਵੇ, ਕਿਉਂ TikTok ban ਹੋ ਗਿਆ। ਹੋ ਲੋਕੀ ਆਖਦੇ ਸੀ ਵਿਹਲਿਆਂ ਦਾ ਕੰਮ ਓਏ, ਅਸੀਂ ਮਿਹਨਤਾਂ ਨਾਲ ਲਾਏ ਚਾਰ ਚੰਨ ਓਏ। ਲੱਤ ਮਾਰਤੀ ਕਈਆਂ ਦੀ ਰੋਜ਼ੀ ਰੋਟੀ ਨੂੰ, ਸਾਰੇ ਦੇਸ਼ 'ਚ ਕਰਾਈ ਧੰਨ ਧੰਨ ਓਏ। ਉਹ ਸਾਰੇ ਦੇਸ਼ 'ਚ ਕਰਾਈ ਧੰਨ ਧੰਨ ਓਏ। ਕਰਨ ਸੰਧੂ ਤੇਰਾ ਸੱਚੀਆਂ ਹੀ ਬੋਲਦਾ, ਭੇਦ ਡੂੰਘੇ ਡੂੰਘੇ ਸਾਰਿਆਂ ਦੇ ਖੋਲਦਾ। ਉਹ ਕਈਆਂ ਨੂੰ ਤਾਂ ਚੁਭੂ ਗੱਲ ਓਏ। ਉਹ TikTok ban ਕਰਕੇ ਨਹੀਂਓ ਲੱਭਣਾ ਹੈ ਚੱਜ ਦਾ ਕੋਈ ਹੱਲ ਓਏ। TikTok ban ਕਰਕੇ ਨਹੀਂਓ ਲੱਭਣਾ ਹੈ ਚੱਜ ਦਾ ਕੋਈ ਹੱਲ ਓਏ, TikTok ban ਕਰਕੇ। ਹਾਂ, TikTok ਉੱਤੇ ਪਾਉਂਦੇ ਸੀ ਜੋ ਗਾਂਦੇ ਹੋਏ, ਉਹਨਾਂ ਕਰਕੇ ਗਰੀਬਾਂ ਨੂੰ ਵੀ ਮਾਰਤਾ। ਉਹ ਵੀ ਬੈਠੇ ਨੇ ਮੱਥੇ ਤੇ ਹੱਥ ਧਰ ਕੇ, ਕਿਸੇ ਟਾਈਮ ਤੇ ਹੈ ਜਿਨ੍ਹਾਂ ਨੂੰ ਸੀ ਤਾਰਤਾ। ਉਹ ਕਿਸੇ ਟਾਈਮ ਤੇ ਹੈ ਜਿਨ੍ਹਾਂ ਨੂੰ ਸੀ ਤਾਰਤਾ, ਉਹ ਮਿਹਨਤ ਵੀ ਭੰਗ ਹੋ ਗਈ ਹੋਏ। ਉਹ ਸਾਰੇ ਸੁਪਨੇ ਹੀ ਲੱਗਾ ਟੁੱਟ ਚੱਲੇ, ਕਾਹਦੀ TikTok ਬੰਦ ਹੋ ਗਈ। ਸਾਰੇ ਸੁਪਨੇ ਹੀ ਲੱਗਾ ਟੁੱਟ ਚੱਲੇ, ਜੋ TikTok ਬੰਦ ਹੋ ਗਈ। ਸੋ ਯਾਰ, TikTok ਆਪਣੇ ਤੇ ਡਿਪੈਂਡ ਕਰਦਾ ਕਿ ਆਪਾਂ ਉੱਤੇ ਮਾੜੀ ਚੀਜ਼ ਦੇਖਦੇ ਆ ਕਿ ਚੰਗੀ ਚੀਜ਼ ਦੇਖਦੇ ਆ। ਜੇ ਮਾੜੀ ਦੇਖਦੇ ਆ ਤੇ ਆਪਾਂ ਨੂੰ ਮਾੜੀ ਚੀਜ਼ ਹੀ ਸ਼ੋਅ ਹੋਏਗੀ, ਤੇ ਜੇ ਆਪਾਂ ਗਲਤ ਚੀਜ਼ ਦੇਖਾਂਗੇ ਤੇ ਗਲਤ ਚੀਜ਼ ਸ਼ੋਅ ਹੋਏਗੀ। ਸੋ ਕਈ ਲੋਕ ਜੋ ਗਲਤ ਵੀਡੀਓਜ਼ ਅਪਲੋਡ ਕਰਦੇ ਸੀ, ਉਹਨਾਂ ਕਰਕੇ TikTok ਬੰਦ ਹੋਇਆ ਵਾ। ਤੇ ਸਾਡੇ ਵਰਗੇ ਤੇ ਹੋਰ ਮੇਰੇ ਜਿਹੜੇ ਵੱਡੇ ਭੈਣ ਭਰਾ ਟੈਲੈਂਟ ਵਾਲੇ, ਉਹਨਾਂ ਦੇ ਢਿੱਡ 'ਚ ਵੀ ਲੱਤ ਵੱਜੀ ਆ ਇੱਕ ਹਿਸਾਬ ਦੀ। ਉਹ ਕਈਆਂ ਦੀ ਰੋਜ਼ੀ ਰੋਟੀ ਚੱਲਦੀ ਸੀ ਇਸ ਚੀਜ਼ ਤੋਂ। ਸੋ ਕਹਿੰਦੇ ਵੀ ਇੱਕ ਮਾੜੇ ਕਰਕੇ ਕਿੰਨੇ ਮਾੜੇ ਬਣ ਗਏ, ਤੇ ਉਹਨਾਂ ਕਰਕੇ ਸਾਰਿਆਂ ਨੂੰ ਹੀ ਮਾੜਾ ਬਣਨਾ ਪੈ ਗਿਆ। ਸੋ ਸਰ, ਇੱਕ ਪਰਿਵਾਰ 'ਚ ਇੱਕ ਮੈਂਬਰ ਮਾੜਾ ਹੋ ਸਕਦਾ, ਸਾਰੇ ਨਹੀਂ ਹੋ ਸਕਦੇ। ਸੋ ਉਮੀਦ ਕਰਦੇ ਹਾਂ ਕਿ TikTok ਜਿਹੜੀ ਐਪ ਉਹ ਦੁਬਾਰਾ ਜ਼ਰੂਰ ਚੱਲੂਗੀ ਤੇ ਅਸੀਂ ਦੁਬਾਰਾ ਆਪਣਾ ਟੈਲੈਂਟ ਜ਼ਰੂਰ ਦਿਖਾਵਾਂਗੇ। ਸੋ ਉਮੀਦ ਆ ਤੁਹਾਨੂੰ ਗੱਲਾਂ ਸੱਚੀਆਂ ਲੱਗੀਆਂ ਹੋਣਗੀਆਂ, ਪਸੰਦ ਆਈਆਂ ਹੋਣਗੀਆਂ। Thank you.